ਫਿਰੋਜ਼ਪੁਰ ਪੁਲਿਸ ਨੂੰ ਉਦੋਂ ਵੱਡੀ ਸਫਲਤਾ ਮਿਲੀ ਜਦੋਂ ਫਿਰੋਜ਼ਪੁਰ ਦੇ ਪਿੰਡ ਬੱਧਨੀ ਗੁਲਾਬ ਸਿੰਘ ਵਿੱਚ ਰਹਿਣ ਵਾਲੇ ਇੱਕ ਆਦਮੀ ਨੂੰ ਫੋਨ ਕਰਕੇ ਪੰਜਾਹ ਲੱਖ ਦੀ ਫਿਰੌਤੀ ਮੰਗਣ ਵਾਲੇ ਦੋ ਮੁਲਜ਼ਮਾਂ ਨੂੰ ਕੀਤਾ ਗਿਆ ਕਾਬੂ। ਇਹਨਾਂ ਦੋਨੋਂ ਮੁਲਜ਼ਮਾਂ ਵੱਲੋਂ ਇੱਕ ਰਾਤ ਪਹਿਲਾਂ ਹੀ ਫਿਰੌਤੀ ਦੀ ਰਕਮ ਨਾ ਦੇਣ ਵਾਲੇ ਆਦਮੀ ਦੇ ਘਰ ਦੇ ਬਾਹਰ ਗੋਲੀ ਵੀ ਚਲਾਈ ਗਈ ਅਤੇ ਇਹਨਾਂ ਕੋਲੋਂ ਜਿਸ ਪਿਸਤੌਲ ਤੋਂ ਗੋਲੀ ਚਲਾਈ ਗਈ ਉਹ ਵੀ ਬਰਾਮਦ ਕਰ ਲਿੱਤੀ ਹੈ ਅਤੇ ਜ਼ਿਲ੍ਹਾ ਫਿਰੋਜ਼ਪੁਰ ਪੁਲਿਸ ਵੱਲੋਂ ਦੋਨਾਂ ਮੁਲਜ਼ਮਾਂ ਨੂੰ ਅਦਾਲਤ ਵਿੱਚ ਪੇਸ਼ ਕਰ ਰਿਮਾਂਡ ਹਾਸਲ ਕਰਨ ਲਈ ਕਿਹਾ ਗਿਆ ਹੈ। ਫਿਰੋਜ਼ਪੁਰ ਤੋਂ ਪਰੇਸ਼ ਕੁਮਾਰ ਡਿੰਪੀ ਦੀ ਰਿਪੋਰਟ।
ਦਸ ਦਸ ਦੀ ਗੱਲ ਹੈ ਕਿ ਜਸ਼ਨਦੀਪ ਸਿੰਘ ਪੁੱਤਰ ਰਣਧੀਰ ਸਿੰਘ ਵਾਸੀ ਬੱਧਨੀ ਗੁਲਾਬ ਸਿੰਘ, ਥਾਣਾ ਘੱਲ ਖੁਰਦ ਦੇ ਵਿੱਚ ਜਿਹੜਾ ਹੈਗਾ ਰਹਿਣ ਵਾਲਾ ਹੈਗਾ, ਇਹਦੇ ਘਰੇ ਰਾਤ ਨੂੰ ਕਿਸੇ ਨੇ, ਦੋ ਵਿਅਕਤੀ ਨੇ ਆ ਕੇ ਫਾਇਰਿੰਗ ਕੀਤੀ ਸੀ, ਗੇਟ ਤੇ ਫਾਇਰਿੰਗ ਕਰਕੇ ਚਲੇ ਗਏ ਸੀ। ਇਸ ਸੰਬੰਧ ਦੇ ਵਿੱਚ ਜਦੋਂ ਸਵੇਰੇ ਨੈਕਸਟ ਡੇ ਉਹ ਕ- ਆਇਆ, ਉਹਦੇ ਬਿਆਨ ਤੇ ਜਿਹੜਾ ਹੈਗਾ ਮੁਕੱਦਮਾ ਨੰਬਰ ਇੱਕ ਸੌ ਬਾਈ ਗਿਆਰਾਂ ਦਸ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਅੱਠ, ਇੱਕ ਸੌ ਪੱਚੀ, ਤਿੰਨ ਸੌ ਇਕਵੰਜਾ ਤਿੰਨ ਪੱਚੀ ਆਰਮਜ਼ ਐਕਟ ਦੇ ਤਹਿਤ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਸੀ। ਇਸ ਕੇਸ ਦੇ ਵਿੱਚ ਤੁਹਾਨੂੰ ਦੱਸੀਏ ਵੀ ਅਠਾਰਾਂ ਨੌ ਨੂੰ ਵੀ ਇਸ ਨੂੰ ਇੱਕ ਕਾਲ ਜਿਹੜੀ ਐਕਸਟੋਰਸ਼ਨ ਦੀ ਆਈ ਸੀ, ਪੰਜਾਹ ਲੱਖ ਰੁਪਏ ਇਸ ਤੋਂ ਡਿਮਾਂਡ ਕੀਤੀ ਗਈ ਸੀ। ਇਹ ਇਹ ਜਦੋਂ ਇਹ ਪਰਚਾ ਦਰਜ ਫਾਇਰਿੰਗ ਹੋਈ, ਫਿਰ ਸਾਡੇ ਡੀਐਸਪੀ ਸਾਹਿਬ ਰੂਰਲ ਕਰਨ ਜੀ, ਫਿਰ ਐਸਐਚਓ ਘੱਲ ਖੁਰਦ ਤੇ ਸੀਆਈਏ ਸਟਾਫ ਐਕਟਿਵ ਹੋਇਆ। ਇਸ ਦੇ ਵੱਖਰੀ ਵੱਖਰੀ ਟੀਮਾਂ ਬਣਾਈਆਂ। ਟੀਮਾਂ ਬਣਾ ਕੇ ਅਸੀਂ ਇੱਕ ਟੈਕਨੀਕਲ ਮਦਦ ਵੀ ਲਈ। ਟੈਕਨੀਕਲ ਮਦਦ ਦੇ ਵਿੱਚ ਸਾਨੂੰ ਇਹ ਇਸ ਦਾ ਦੋ ਬੰਦਿਆਂ ਦਾ ਸ਼ੱਕ ਸਾਨੂੰ ਡਾਊਟ ਹੋਇਆ, ਜਿਸ ਜਿਸ ਸੰਬੰਧ ਦੇ ਵਿੱਚ ਕੱਲ੍ਹ ਜਿਹੜਾ ਐਸਐਚਓ ਸਾਹਿਬ ਨੇ ਫਿਰੋਜ਼ ਸ਼ਾਹ ਦੇ ਉੱਤੇ ਨਾਕਾ ਲਗਾਇਆ ਗਿਆ ਸੀ। ਉਸ ਤੋਂ ਜਦੋਂ ਮੋਟਰਸਾਈਕਲ ਤੇ ਦੋ ਵਿਅਕਤੀ ਨੂੰ ਰੁਕਣ ਦਾ ਇਸ਼ਾਰਾ ਕੀਤਾ ਤੇ ਉਹਨਾਂ ਨੇ ਮੋਟਰਸਾਈਕਲ ਭਜਾਇਆ। ਜਦੋਂ ਭਜਾ ਅਸੀਂ ਥੋੜ੍ਹਾ ਜਿਹਾ ਆਪਣਾ ਬੈਰੀਕੇਡ ਅੱਗੇ ਕੀਤਾ, ਇਨ ਬਿਟਵੀਨ ਉਹਦਾ ਡਾਵਾਂਡੋਲ ਹੋ ਗਿਆ ਮੋਟਰਸਾਈਕਲ। ਮੋਟਰਸਾਈਕਲ ਡਾਵਾਂਡੋਲ ਹੋਣ ਨਾਲ ਉਹ ਸਲਿੱਪ ਕਰ ਗਿਆ। ਸਲਿੱਪ ਕਰਨ ਤੋਂ ਬਾਅਦ ਜਦੋਂ ਅਸੀਂ ਇਹਨਾਂ ਨੂੰ ਦੋਵਾਂ ਨੂੰ ਫੜਿਆ ਤੇ ਇੱਕ ਦਾ ਨਾਂ ਜਿਹੜਾ ਲਵਦੀਪ ਸਿੰਘ ਆਇਆ, ਉਹ ਪਿੰਡ ਬੱਧਨੀ ਗੁਲਾਬ ਸਿੰਘ ਦਾ ਹੀ ਰਹਿਣ ਵਾਲਾ ਹੈਗਾ, ਅਤੇ ਦੂਸਰਾ ਜਿਹੜਾ ਤਰਸੇਮ ਸਿੰਘ ਪਿੰਡ ਬੰਡਾਲਾ ਆਰਐਫ ਕੇ ਦਾ ਹੋਇਆ। ਇਹਨਾਂ ਨੂੰ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕਰਕੇ ਇਹਨਾਂ ਪਾਸੋਂ ਜਿਹੜਾ ਰਾਤ ਨੂੰ ਇਹਨਾਂ ਨੇ ਫਾਇਰਿੰਗ ਵਿੱਚ ਵਰਤਿਆ ਹੋਇਆ ਵੈਪਨ ਜਿਹੜਾ ਹੈਗਾ ਉਹ ਬਰਾਮਦ ਕੀਤਾ। ਤੇ ਇਹਨਾਂ ਨੂੰ ਗ੍ਰਿਫਤਾਰ।
ਸਰ, ਇਹ ਵੈਪਨ ਕਿੱਥੋਂ ਲੈ ਕੇ ਆਏ ਹੈਗੇ ਸੀਗੇ ਔਰ ਇਹਨਾਂ ਨੇ ਫਿਰੌਤੀ ਜਿਹੜੀ ਹੈ ਕਿੰਨੀ ਮੰਗੀ ਹੈਗੀ ਸੀ?
ਫਿਰੌਤੀ ਜਿਹੜੀ ਹੈਗੀ ਇਹਨਾਂ ਨੇ ਪੰਜਾਹ ਲੱਖ ਰੁਪਏ ਦੀ ਮੰਗੀ ਸੀ। ਵੈਪਨ ਜਿਹੜਾ ਹੈਗਾ, ਕਿਉਂਕਿ ਕੱਲ੍ਹ ਜਦੋਂ ਇਹਨੂੰ ਅਸੀਂ ਫੜਿਆ, ਇਹ ਸਲਿੱਪ ਕਰ ਗਿਆ ਸੀ। ਸਲਿੱਪ ਕਰ ਕਰਕੇ ਦੀ ਦੋਨੋਂ ਮੁ- ਮੁੰਡਿਆਂ ਦੇ ਲੱਤਾਂ ਤੇ ਸੱਟਾਂ ਲੱਗੀਆਂ ਸੀ। ਜਦੋਂ ਅੱਜ ਕਰਾਇਆ ਡਾਕਟਰ ਸਾਹਿਬ ਤੋਂ ਐਕਸਰੇ ਵਗੈਰਾ ਕਰਾਇਆ ਤੇ ਉਹਦੇ ਵਿੱਚ ਜਿਹੜੇ ਫ੍ਰੈਕਚਰ ਆਏ ਹੋਏ ਸੀ। ਅਸੀਂ ਡਿਟੇਲ ਜ਼ਿਆਦਾ ਪੁੱਛਗਿੱਛ ਨਹੀਂ ਹੋ ਸਕੀ ਕਿਉਂਕਿ ਉਹਦੇ ਸੱਟਾਂ ਲੱਗੀਆਂ ਹੋਈਆਂ ਸੀ। ਬਟ ਜਦੋਂ ਇੰਨੀ ਪੁੱਛਗਿੱਛ ਦੇ ਵਿੱਚ ਉਹਨੇ ਆ- ਇਹ ਗੱਲ ਮੰਨੀ ਹੈ ਵੀ ਇਹ ਫਿਰੌਤੀ ਵੀ ਉਹਨਾਂ ਨੇ ਹੀ ਕਾਲ ਕੀਤੀ ਸੀ ਤੇ ਇਸ ਤੋਂ ਇਲਾਵਾ ਜਿਹੜਾ ਵੈਪਨ ਦੇ ਨਾਲ ਫਾਇਰਿੰਗ ਜਿਹੜੀ ਕੀਤੀ ਹੈ ਦਸ ਦਸ ਨੂੰ, ਉਹ ਵੀ ਇਹਨਾਂ ਨੇ ਹੀ ਕੀਤੀ।
ਸਰ, ਜਿਹਨੂੰ ਫਿਰੌਤੀ ਦੀ ਕੋਲ ਆਈ ਸੀ ਉਹ ਕੀ ਪਹਿਲੇ ਵੀ ਮੁਕੱਦਮੇ ਦਰਜ ਹੈਗੇ ਆ?
ਬਿਲਕੁਲ, ਇਹ ਇਹਨਾਂ ਦੇ ਖਿਲਾਫ ਜਿਹੜੇ ਪਹਿਲੇ ਵੀ ਦੋਨੋਂ ਹੀ ਜਿਹੜੇ ਵਿਅਕਤੀ ਨੇ ਜਿਹੜਾ ਹੈਗਾ ਲਵਦੀਪ ਸਿੰਘ, ਇਹ ਤਿੰਨ ਸੌ ਛਿਹੱਤਰ ਆਈਪੀਸੀ ਵਿੱਚ ਜੇਲ੍ਹ 'ਚ ਰਹਿ ਕੇ ਆਇਆ, ਤਾਂ ਜਿਹੜਾ ਤਰਸੇਮ ਸਿੰਘ ਸਾਬਾ ਹੈਗਾ, ਉਹ ਤਿੰਨ ਸੌ ਦੋ ਦੇ ਵਿੱਚ ਜੇਲ੍ਹ 'ਚ ਰਹਿ ਕੇ ਆਇਆ। ਤਾਂ ਦੋਨੋਂ ਹੀ ਹੀਨੀਅਸ ਕ੍ਰਾਈਮ ਦੇ ਹੈਗੇ ਨੇ। ਇਹਨਾਂ ਦੀ ਯਾਰੀ ਜਿਹੜੀ ਹੈਗੀ ਜੇਲ੍ਹ ਦੇ ਵਿੱਚ ਹੀ ਹੋਈ ਸੀ। ਉਸ ਤੋਂ ਬਾਅਦ ਹੀ ਇਹਨਾਂ ਨੇ ਜਦੋਂ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਜਿਹੜਾ ਹੈਗਾ ਪਲਾਨ ਬਣਾਇਆ ਵੀ ਇਸ ਜਿਹੜਾ ਹੈਗਾ ਲਵਦੀਪ ਸਿੰਘ ਉਸੇ ਪਿੰਡ ਦਾ ਗੁਲਾਬ ਸਿੰਘ ਦਾ ਰਹਿਣ ਵਾਲਾ ਹੈਗਾ। ਇਹਨੂੰ ਪਤਾ ਸੀ ਵੀ ਇਹ ਪੈਸੇ ਵਗੈਰਾ ਇਹਦੇ ਕੋਲ, ਇਹ ਚੰਗਾ ਘਰੋਂ ਹੈਗਾ, ਪਰ ਉਸ ਨੇ ਪੈਸੇ ਦੇਣ ਤੋਂ ਮਨਾ ਕਰ ਦਿੱਤਾ ਸੀ ਤੇ ਇਸੇ ਰੰਜਿਸ਼ ਆ ਕੇ ਫਿਰ ਇਹਨੇ ਫਾਇਰਿੰਗ ਕੀਤੀ ਉੱਥੇ। ਤੇ ਅਸੀਂ ਜਿਹੜਾ ਹੈਗਾ ਸਾਡੀ ਟੀਮ ਨੇ, ਡੀਐਸਪੀ ਸਾਹਿਬ ਦੀ ਅਗਵਾਈ ਹੇਠ ਜਿਹੜੀ ਟੀਮ ਬਣੀ ਹੋਈ ਸੀ, ਐਸਐਚਓ ਕਾਲਖੁਰ ਤੇ ਸੀ ਜਿਹੜੇ ਸਟਾਫ ਜਿਹੜੇ ਬਣੇ ਸੀ, ਅਸੀਂ ਦੋਸ਼ੀਆਂ ਨੂੰ ਫੜਨ ਦੇ ਵਿੱਚ ਸਾਡੀ ਕਾਮਯਾਬੀ ਹਾਸਲ ਹੋਈ।